ਛੱਬੀ ਤਰੀਕ ਨੂੰ ਸਵੇਰੇ ਛੇ ਵਜੇ ਐਂਟਰ ਕੀਤਾ ਤੇ ਸਾਡੇ ਬੋਰਾ ਪਿਆ ਸੀਗਾ ਮਾਲ ਦਾ ਤੇ ਉਹਨੇ ਉਹ ਬੋਰਾ ਚੋਰੀ ਕਰਕੇ ਲੈ ਗਿਆ। ਉੱਥੋਂ ਤਿੰਨ ਹਜ਼ਾਰ ਬੱਤੀ ਸੌ ਪੀਸ ਚੋਰੀ ਕੀਤਾ ਇਹਨੇ ਵੀਹ ਦਿਨ ਪਹਿਲਾਂ। ਤੇ ਪਿੱਛੇ ਇੱਕ ਫੈਕਟਰੀ, ਉਹਨਾਂ ਦਾ ਮੋਟਰਸਾਈਕਲ, ਚਾਰ ਸਾਈਕਲਾਂ, ਪੂਰੇ ਇਲਾਕੇ 'ਚ ਇਹਨੇ ਬਹੁਤ ਦਹਿਸ਼ਤ ਫੈਲਾਈ ਹੋਈ ਸੀ। ਪੰਜਾਬ ਦਾ ਮਾਹੌਲ ਇਸ ਟਾਈਮ ਬਹੁਤ ਖਰਾਬ ਹੋ ਗਿਆ, ਜਗ੍ਹਾ ਜਗ੍ਹਾ ਤੇ ਕ੍ਰਾਈਮ ਹੈ, ਜਗ੍ਹਾ ਜਗ੍ਹਾ ਤੇ ਨਸ਼ਾ ਵਿਕ ਰਿਹਾ। ਜੇ ਅਸੀਂ ਬਾਈਕ ਤੇ ਜਾ ਰਹੇ ਹਾਂ ਤੇ ਸਾਨੂੰ ਪਤਾ ਨਹੀਂ ਚਾਰ ਬੰਦੇ ਕਦੋਂ ਘੇਰ ਲੈਣ। ਬਹਾਦਰ ਕੇ ਰੋਡ ਦਾ ਤਾਂ ਇੰਨਾ ਕੁ ਬੁਰਾ ਹਾਲ ਹੋ ਗਿਆ ਕਿ ਦਸ ਵਜੇ ਤੋਂ ਬਾਅਦ ਤੁਸੀਂ ਇਹ ਏਰੀਆ 'ਚ ਨਹੀਂ ਆ ਸਕਦੇ।
ਇਹ ਇਹ ਭੇਤੀ ਸੀ ਤੁਹਾਡੇ ਫੈਕਟਰੀ ਦਾ ਜਾਂ ਕਿ ਇਹਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਮਾਲ ਅ, ਇੱਥੇ ਪਿਆ ਹੋਇਆ ਹੈ? ਜਿਵੇਂ ਸੀਸੀਟੀਵੀ ਦੇਖ ਪਾ ਰਹੇ ਆਪਾਂ।
ਬਹੁਤ ਹੀ ਸ਼ਾਤਰ ਬੰਦਾ ਜੀ, ਸ਼ਾਤਰ ਦੇ ਨਾਲ ਚੋਰੀ ਕੀਤੀ ਹੈ।
Ludhiana ਦੇ ਬਾਦਰਕੋਟ ਸਥਿਤ ਇੱਕ ਫੈਕਟਰੀ ਦੇ ਵਿੱਚ ਚੋਰ ਤੜਕਸਾਰ ਚੋਰੀ ਕਰਦਾ ਵਾ ਤੇ ਉਸ ਤੋਂ ਬਾਅਦ ਅ, ਬੋਰੇ ਵਿੱਚ ਮਾਲ ਭਰ ਕੇ ਉਸ ਤੋਂ ਚੋਰੀ ਕਰਕੇ ਫਰਾਰ ਹੋ ਜਾਂਦਾ ਵਾ। ਇਹ ਤਸਵੀਰ ਜਿਹੜੀ ਕੀ ਹੈ ਇੱਕ ਫੈਕਟਰੀ ਦੀ ਹੈ, ਜਿੱਥੇ ਕਿ ਇੱਕ ਚੋਰ ਅ, ਇੱਕ ਵੱਡੀ ਅ, ਦੀਵਾਰ ਟੱਪ ਕੇ ਅੰਦਰ ਦਾਖਲ ਹੁੰਦਾ ਵਾ ਤੇ ਅ, ਮਾਲ ਇੱਥੋਂ ਚੋਰੀ ਕਰਕੇ ਫਰਾਰ ਹੋ ਜਾਂਦਾ ਵਾ। ਹਾਲਾਂਕਿ ਜਦੋਂ ਇਸ ਦੀ ਸੂਚਨਾ ਜਿਹੜੀ ਕੀ ਆ ਮਾ- ਫੈਕਟਰੀ ਮਾਲਕ ਨੂੰ ਮਿਲਦੀ ਹੈ ਤੇ ਉਸ ਤੋਂ ਬਾਅਦ ਫੈਕਟਰੀ ਮਾਲਕ ਦੇ ਵੱਲੋਂ ਸੀਸੀਟੀਵੀ ਖੰਗਾਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਚੋਰ ਨੂੰ ਜਿਹੜੇ ਕੀ ਹੈ ਅ, ਅ, ਫੜਿਆ ਜਾਂਦਾ ਵਾ। ਅ, ਹਾਲਾਂਕਿ ਇਹ ਕਿਸ ਤਰ੍ਹਾਂ ਚੋਰ ਫੜਿਆ ਗਿਆ ਤੇ ਇਹ ਮਾਲ ਜਿਹੜੇ ਕੀ ਹੈ ਇਹ ਲੈ ਕੇ ਜਾਂਦਾ ਸੀਗਾ, ਅ, ਪੀਸ ਵਾਰੀ-ਵਾਰੀ ਕਰਕੇ ਲੈ ਕੇ ਜਾਂਦਾ ਸੀ। ਦੇਖ ਸਕਦੇ ਹੋ ਕਿ ਚੋਰਾਂ ਦੀ ਲਗਾਤਾਰ ਹੌਸਲੇ ਬੁਲੰਦ ਨੇ, ਆਏ ਗਏ ਦਿਨ ਲਗਾਤਾਰ ਵੀਡੀਓ ਸਾਹਮਣੇ ਆਉਂਦੀਆਂ ਪਈਆਂ ਨੇ ਚੋਰਾਂ ਦੀਆਂ ਤੇ ਅ, ਇਹ ਚੋਰ ਨੇ ਲਗਾਤਾਰ ਜਿਹੜੇ ਕੀ ਹੈ ਅ, ਇਸ ਬਹਾਦਰ ਕੇ ਰੋਡ ਤੇ ਫੈਕਟਰੀ ਦੇ ਉੱਤੇ ਮਾਲਕਾਂ ਦੇ ਨੱਕ ਦੇ ਵਿੱਚ ਦਮ ਕੀਤਾ ਹੋਇਆ ਸੀਗਾ। ਹਾਲਾਂਕਿ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਆ ਰਹੀਆਂ ਸੀਗੀਆਂ, ਮਾਲਕ ਜਿਹੜੇ ਕੀ ਹੈ ਬਹੁਤ ਦਿੱਕਤ ਪਰੇਸ਼ਾਨੀ ਵਿੱਚ ਸੀਗੇ ਤੇ ਅੱਜ ਇਹ ਜਿਹੜਾ ਚੋਰ ਨੂੰ ਇਹਨਾਂ ਨੇ ਰੰਗੇ ਹੱਥੀ ਫੜਿਆ ਹੋਇਆ ਹੈ, ਕਿਉਂਕਿ ਇਹ ਚੋਰ ਜਿਹੜੇ ਕੀ ਹੈ ਦੂਜੀ ਫੈਕਟਰੀ ਵਿੱਚ ਦਿਨ ਦਿਹਾੜੇ ਚੋਰੀ ਕਰਦਾ ਪਿਆ ਸੀਗਾ ਤੇ ਉੱਥੋਂ ਲੰਘ ਰਹੇ ਸੀਗੇ ਤੇ ਅਚਾਨਕ ਹੀ ਇਸ ਚੋਰ ਨੂੰ ਇਹਨਾਂ ਨੇ ਪਹਿਚਾਨਿਆ ਤੇ ਉਸ ਤੋਂ ਬਾਅਦ ਲਗਾਤਾਰ ਇਹਨਾਂ ਨੇ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ। ਹਾਲਾਂਕਿ ਪੁਲਿਸ ਇਸੇ ਇੱਥੇ ਮੌਕੇ ਤੇ ਪਹੁੰਚੀ ਜ਼ਰੂਰ ਹੈ, ਪਰ ਅ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਤੁਸੀਂ ਚੋਰ ਨੂੰ ਪਕੜਿਆ ਤੇ ਕਿੰਨਾ ਕੁ ਜ਼ਿਆਦਾ ਨੁਕਸਾਨ ਤੁਹਾਡਾ ਹੋਇਆ ਤੇ ਕਿੰਨੇ ਕੁ ਦੇਰ ਬਾਅਦ ਤੁਸੀਂ ਚੋਰ ਨੂੰ?
ਸਵੇਰੇ ਛੱਬੀ ਤਰੀਕ ਨੂੰ ਸਵੇਰੇ ਛੇ ਵਜੇ, ਛੇ ਵੱਜ ਕੇ ਪੱਚੀ ਮਿੰਟ ਤੇ ਚੋਰ ਸਾਡੇ ਫੈਕਟਰੀ ਬਹਾਦਰ ਕੇ ਰੋਡ ਧਨਰਾਜ ਨਗਰ ਐਂਟਰ ਕੀਤਾ ਤੇ ਸਾਡੇ ਬੋਰਾ ਪਿਆ ਸੀਗਾ ਮਾਲ ਦਾ ਤੇ ਉਹਨੇ ਉਹ ਬੋਰਾ ਚੋਰੀ ਕਰਕੇ ਲੈ ਗਿਆ। ਤੇ ਫਿਰ ਅਸੀਂ ਸਾਰੀ ਛਾਣਬੀਣ ਕੀਤੀ, ਕੈਮਰੇ ਵਗੈਰਾ ਦੀ ਰਿਕਾਰਡਿੰਗ ਵਗੈਰਾ, ਸਾਨੂੰ ਪਤਾ ਚੱਲਿਆ ਕਿ ਚੋਰ ਦਾ ਜਿਹੜਾ ਠਿਕਾਣਾ ਕਿੱਥੇ ਹੈਗਾ। ਫਿਰ ਅਸੀਂ ਚੋਰ ਨੂੰ ਲੈ ਕੇ ਆਏ ਹਾਂ ਫੜ ਕੇ।
ਅੱਛਾ, ਇਹ ਕਿਤੇ ਹੋਰ ਵੀ ਫੈਕਟਰੀ 'ਚ ਚੋਰੀ ਕਰਦਾ ਪਿਆ ਸੀਗਾ?
ਇਹਨੇ ਸਾਡੇ ਨਾਲ ਸਚਦੇਵਾ ਸਾਹਿਬ ਦੀ ਫੈਕਟਰੀ ਹੈ, ਉੱਥੋਂ ਤਿੰਨ ਹਜ਼ਾਰ ਬੱਤੀ ਸੌ ਪੀਸ ਚੋਰੀ ਕੀਤਾ ਇਹਨੇ ਵੀਹ ਦਿਨ ਪਹਿਲਾਂ। ਤੇ ਪਿੱਛੇ ਇੱਕ ਫੈਕਟਰੀ, ਉਹਨਾਂ ਦਾ ਮੋਟਰਸਾਈਕਲ, ਚਾਰ ਸਾਈਕਲਾਂ, ਪੂਰੇ ਇਲਾਕੇ 'ਚ ਇਹਨੇ ਬਹੁਤ ਦਹਿਸ਼ਤ ਫੈਲਾਈ ਹੋਈ ਸੀ ਤੇ ਉਹ ਜੋ ਅੱਜ ਫੜਿਆ ਗਿਆ।
ਅੱਛਾ, ਪੁਲਿਸ ਦੀ ਕੋਈ ਗਸ਼ਤ ਵਗੈਰਾ ਹੁੰਦੀ ਹੋਵੇ ਜਾਂ ਅ, ਕਿੰਨੇ ਕੁ ਲੱਖਾਂ ਦਾ ਨੁਕਸਾਨ ਹੋ ਗਿਆ ਹੋਵੇ?
ਦੇਖੋ, ਪੁਲਿਸ ਨੂੰ ਅਸੀਂ ਰਿਪੋਰਟ ਕੀਤੀ, ਪੁਲਿਸ ਵੀ ਆ ਰਹੀ ਹੈ, ਪ੍ਰਸ਼ਾਸਨ ਵੀ ਦ- ਉਮੀਦ ਹੈ ਕਿ ਸਾਡਾ ਸਾਥ ਦੇਗਾ ਤੇ ਪ੍ਰਸ਼ਾਸਨ ਅੱਗੇ ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹੋ ਜਿਹੇ ਕੰਮਾਂ ਤੇ ਠੱਲ ਪਾਈ ਜਾਵੇ, ਕਿਉਂਕਿ ਜੋ ਲੋਕ ਇਮਾਨਦਾਰੀ ਤੇ ਮਿਹਨਤ ਦੀ ਕਿਰਤ ਕਰਦੇ ਹੈ ਤੇ ਉਹਨਾਂ ਦਾ ਬਚਾਅ ਹੋ ਸਕੇ, ਕਿਉਂਕਿ ਪੰਜਾਬ ਦਾ ਮਾਹੌਲ ਇਸ ਟਾਈਮ ਬਹੁਤ ਖਰਾਬ ਹੋ ਗਿਆ, ਜਗ੍ਹਾ ਜਗ੍ਹਾ ਤੇ ਕ੍ਰਾਈਮ ਹੈ।
ਲੱਗਦਾ ਤੁਸੀਂ ਕਿਤੇ ਨਾ ਕਿਤੇ ਕੰਮ ਕਾਰ ਤੇ ਆਉਂਦੇ ਹੋ, ਸਵੇਰੇ ਉੱਠ ਕੇ ਇੱਕ ਨਵੀਂ ਉਮੀਦ ਲੈ ਕੇ ਆਉਂਦੇ ਹੋ, ਲੱਗਦਾ ਕਿਤੇ ਨਾ ਕਿਤੇ ਚੋਰਾਂ ਨੇ ਅ, ਨੱਕ ਦੇ ਵਿੱਚ ਦਮ ਕੀਤਾ, ਕਿਉਂਕਿ ਕੰਮਕਾਰ ਅ, ਅੱਗੇ ਨਹੀਂ ਹੈਗਾ ਤੇ ਕੰਮਕਾਰ ਕਰਨਾ ਬਹੁਤ ਔਖਾ ਹੋਇਆ ਪਿਆ।
ਬਹੁਤ ਔਖਾ ਜੀ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਨਸ਼ਾ ਵਿਕ ਰਿਹਾ। ਜੇ ਅਸੀਂ ਬਾਈਕ ਤੇ ਜਾ ਰਹੇ ਹਾਂ ਤੇ ਸਾਨੂੰ ਪਤਾ ਨਹੀਂ ਚਾਰ ਬੰਦੇ ਕਦੋਂ ਘੇਰ ਲੈਣ। ਬਹਾਦਰ ਕੇ ਰੋਡ ਦਾ ਤਾਂ ਇੰਨਾ ਕੁ ਬੁਰਾ ਹਾਲ ਹੋ ਗਿਆ ਕਿ ਦਸ ਵਜੇ ਤੋਂ ਬਾਅਦ ਤੁਸੀਂ ਇਹ ਏਰੀਆ 'ਚ ਨਹੀਂ ਆ ਸਕਦੇ। ਇਸ ਕਰਕੇ ਮੇਰੀ ਪ੍ਰਸ਼ਾਸਨ ਅੱਗੇ, ਸਰਦਾਰ ਭਗਵੰਤ ਸਿੰਘ ਮਾਨ ਅੱਗੇ ਬੇਨਤੀ ਹੈ ਕਿ ਜਿਹੜੀ ਆਪਣੀ ਪੁਲਿਸ ਦੀ ਕਾਰਵਾਈ, ਆਪਣੇ ਪੁਲਿਸ ਜਿਹੜਾ ਕੰਮ ਪੂਰਾ ਨਿਗਰਾਨੀ ਨਾਲ ਕਰੇ ਕਿ ਜੋ ਆਮ ਜਨਤਾ ਹੈ ਸੁੱਖ ਦਾ ਸਾਹ ਲੈ ਸਕੇ।
ਅੱਛਾ, ਇਹ ਚੋਰ ਇਹ ਕਰਦਾ ਕੀ, ਇਹ ਕੀ ਸੀਗਾ? ਇਹ ਕਿੱਥੋਂ ਦੀ ਤੁਸੀਂ ਫੜਿਆ ਵਾ ਤੇ ਇਹ- ਇਹਦਾ ਪਤਾ ਕਿੱਥੋਂ ਲੱਗਿਆ ਤੁਹਾਨੂੰ?
ਇਹ ਸਾਡੀ ਦੋ ਗਲੀਆਂ ਛੱਡ ਕੇ ਪਿੱਛੇ ਸੀ। ਅਸੀਂ ਸਾਰੇ ਜਦੋਂ ਕੈਮਰੇ ਦੀ ਰਿਕਾਰਡਿੰਗ ਚੈੱਕ ਕੀਤੀ ਤੇ ਉਹ ਕਰਦੇ ਕਰਦੇ ਫਿਰ ਇਹਦੇ ਆਸ ਪੜੋਸੀਆਂ ਨੇ ਦੱਸਿਆ ਕਿ ਇੱਥੇ ਰਹਿੰਦਾ, ਫਿਰ ਉਸ ਉਸ ਤੋਂ ਉਹਨੂੰ ਆਪਾਂ ਪਕੜਿਆ।
ਇਹ ਇਹ ਇਕੱਲਾ ਹੀ ਸੀਗਾ ਜਾਂ ਕੋਈ ਗਰੋਹ ਵੀ ਸੀ ਇਹਦੇ ਨਾਲ?
ਇਹਦੇ ਨਾਲ ਇੱਕ ਦੋ ਤਿੰਨ ਬੰਦੇ ਹੋਰ ਰੱਲੇ ਆ, ਉਹ ਵੀ ਪਕੜੇ ਗਏ ਆ ਜਿਨ੍ਹਾਂ ਨੂੰ ਇਹ ਮਾਲ ਵੇਚਦਾ ਸੀਗਾ।
ਹੂੰ ਅੱਛਾ, ਇਹ ਇਹ ਭੇਤੀ ਸੀ ਤੁਹਾਡੇ ਫੈਕਟਰੀ ਦਾ ਜਾਂ ਕਿ ਇਹਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਮਾਲ ਅ, ਇੱਥੇ ਪਿਆ ਹੋਇਆ? ਜਿਵੇਂ ਸੀਸੀਟੀਵੀ ਦੇਖ ਪਾ ਰਹੇ ਆਪਾਂ, ਉੱਪਰੋਂ ਚੜ੍ਹ ਕੇ ਆਇਆ ਨੀਚੇ।
ਇਹ ਐਕਚੁਅਲੀ ਰੋਜ਼ ਗੇੜੇ ਅ, ਰੋਜ਼ ਕੰਮ ਇਹਦਾ ਚੋਰੀ ਦਾ ਸੀਗਾ, ਜੋ ਸਾਡੀ ਪਿੱਛੇ ਨਾਲ ਦੀ ਫੈਕਟਰੀ ਵੀ ਚੋਰੀ ਕੀਤੀ ਹੈ। ਗਸ਼ਤ ਕਰਦਾ ਸੀ ਰਾਤੀ, ਜਿਹੜੀ ਫੈਕਟਰੀ ਇਕੱਲੀ ਹੁੰਦੀ ਸੀਗੀ ਉਹ ਫਿਰ ਟੱਪ ਕੇ, ਕੰਧਾਂ ਟੱਪ ਕੇ ਚੋਰੀ ਕਰ ਲੈਂਦੇ ਸੀਗੇ।
ਕੋਈ ਗਾਰਡ ਗਾਰਡ ਨਹੀਂ ਬੈਠਾ ਹੋਇਆ, ਵਾਚਮੈਨ?
ਗਾਰਡ ਸਾਡਾ ਬੈਠਾ ਹੋਇਆ ਸੀਗਾ, ਪਿੱਛੇ ਲੇਟਿਆ ਹੋਇਆ ਸੀਗਾ, ਉਹਨੂੰ ਪਤਾ ਨਹੀਂ ਚੱਲਿਆ, ਸਰਦੀ ਦੇ ਦਿਨ ਹੈ, ਕਿਉਂਕਿ ਉਹ ਪਿੱਛੇ ਰੂਮ ਦੇ ਵਿੱਚ ਲੇਟਿਆ ਹੋਇਆ ਸੀਗਾ, ਆਵਾਜ਼ ਨਹੀਂ ਆਈ। ਉਹ ਬੜੀ ਇਹਨੇ ਮਤਲਬ ਕਿ ਬਹੁਤ ਹੀ ਸ਼ਾਤਰ ਬੰਦਾ ਜੀ, ਸ਼ਾਤਰ ਦੇ ਨਾਲ ਚੋਰੀ ਕੀਤੀ ਹੈ।
ਥਾਣਾ ਕਿਹੜਾ ਲੱਗਦਾ ਤੁਹਾਨੂੰ?
ਥਾਣਾ ਸਾਡਾ ਸੇਖੇਵਾਲ ਪੈਂਦਾ, ਸੇਖੇਵਾਲ।
ਅੱਛਾ ਜੀ, ਠੀਕ ਹੈ।
ਹਾਂਜੀ।
ਅ, ਇਤਲਾਹ ਦਿੱਤੀ ਪੁਲਿਸ ਨੂੰ?
ਇਤਲਾਹ ਦੇ ਦਿੱਤੀ, ਪੁਲਿਸ ਆ ਰਹੀ ਜੀ ਹੁਣ।
ਠੀਕ ਹੈ, ਅ, ਬਿਲਕੁਲ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਤੇ ਚੋਰਾਂ ਦੇ ਉੱਤੇ ਕੀ ਕਾਰਵਾਈ ਹੋਏਗੀ ਇਹ ਆਉਣ ਸਮੇਂ ਦੇਖਣਾ ਹੋਏਗਾ। ਪਰ ਇਹ ਚੋਰ ਜਿਹੜਾ ਕੀ ਹੈ ਇਹਨਾਂ ਦੇ ਵੱਲੋਂ ਪਕੜਿਆ ਗਿਆ ਵਾ ਤੇ ਉਹ ਲਗਾਤਾਰ ਜਿਹੜੇ ਕੀ ਹੈ ਗਸ਼ਤ ਕਰਦਾ ਨਜ਼ਰ ਆਇਆ ਸੀਗਾ ਤੇ ਨਾਲ ਦੇ ਅ, ਦੋ ਚਾਰ ਫੈਕਟਰੀਆਂ ਨੂੰ ਵੀ ਨਿਸ਼ਾਨਾ ਬਣਾ ਚੁੱਕਾ ਸੀਗਾ ਲਗਾਤਾਰ। ਤੇ ਇਹ ਅ, ਉਹਨਾਂ ਦੇ ਦੱਸਣ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਬੱਤੀ ਪੀਸਾਂ ਦਾ ਵੀ ਜਿਹੜਾ ਕੀ ਹੈ ਇਹ ਚੋਰ ਚੋਰੀ ਕਰ ਚੁੱਕਾ ਸੀ ਤੇ ਸਾਡੇ ਫੈਕਟਰੀ ਵਿੱਚ ਵੀ ਆਇਆ ਸੀਗਾ ਤੇ ਸਾਡੀ ਫੈਕਟਰੀ ਨੂੰ ਵੀ ਨਿਸ਼ਾਨਾ ਬਣਾਇਆ ਇਸ ਚੋਰ ਨੇ। ਤੇ ਅਸੀਂ ਜਦੋਂ ਅ, ਸਾਨੂੰ ਪਤਾ ਲੱਗਦਾ ਤੇ ਅਸੀਂ ਇਹ ਚੋਰ ਨੂੰ ਪਕੜ ਕੇ ਅ, ਪੁਲਿਸ ਦੇ ਹਵਾਲੇ ਅ, ਕਰ ਦਿੱਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਪੁਲਿਸ ਇਹਦੇ ਉੱਤੇ ਕੀ ਕਾਰਵਾਈ ਕਰਦੀ ਹੈ, ਕਿਸ ਤਰ੍ਹਾਂ ਚੋਰਾਂ ਨੂੰ ਠੱਲ ਪਾਉਂਦੀ ਹੈ, ਇਹ ਆਉਣ ਸਮੇਂ ਦੇਖਣਾ ਹੋਵੇਗਾ। ਜੁੜੇ Ludhiana Live ਦੇ ਨਾਲ ਸੰਜੇ ਨਾਲ ਯੁਮ ਰਿਪੋਰਟ। ਧੰਨਵਾਦ।